ਜ਼ਿਆਦਾ ਤਾਂ ਨਹੀਂ, ਮੈਂ ਪਿਛਲੇ ਲਾਸਟ 2 ਸਾਲ ਦੇ ਅੰਕੜੇ ਦੇਖੇ ਆ।
ਹੂੰ ਹੂੰ
2 ਸਾਲ ਦੇ ਵਿੱਚ ਘੱਟੋ ਘੱਟ 600 ਬੰਦਾ ਆਪਣੇ ਆਸਟ੍ਰੇਲੀਆ ਦੇ ਬੀਚਾਂ ਤੇ ਡੁੱਬ ਕੇ ਮਰ ਗਿਆ, ਜਿਹਦੇ ਵਿੱਚ ਸਾਰਿਆਂ ਨਾਲੋਂ ਵੱਧ ਜਿਹੜੀ ਗਿਣਤੀ ਹੈ, ਨੀਅਰਲੀ 50% ਆਪਣੇ ਭਾਰਤੀ ਭਾਈਚਾਰੇ ਦੀ ਹੈ।
ਓਹੋ। ਓਹੋ।
ਇਹ ਜੋ ਵੀਡੀਓ ਤੁਸੀਂ ਦੇਖਣ ਜਾ ਰਹੇ ਹੋ, ਇਹ ਇਸ ਵੀਡੀਓ ਦਾ ਇੱਕ ਛੋਟਾ ਭਾਗ ਹੈ। ਜੇਕਰ ਤੁਸੀਂ ਇਸ ਨੂੰ ਪੂਰਾ ਦੇਖਣਾ ਚਾਹੁੰਦੇ ਹੋ ਤਾਂ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦਿੱਤਾ ਗਿਆ ਹੈ, ਜਿਸ ਉੱਤੇ ਕਲਿੱਕ ਕਰਕੇ ਤੁਸੀਂ ਪੂਰੀ ਵੀਡੀਓ ਦੇਖ ਸਕਦੇ ਹੋ।
ਤੇ ਮੈਂ ਕੱਲ੍ਹ ਨੂੰ ਇਹ ਅੰਕੜੇ ਪੜ੍ਹਦਾ ਪਿਆ ਸੀ ਤੇ ਮੈਂ ਉਹਨੂੰ ਹੋਰ ਬੜਾ ਜਿਹਾ ਹੋਇਆ ਕਿ ਯਾਰ ਇਹ ਤਾਂ ਬਹੁਤ ਜਾਨੀ ਨੁਕਸਾਨ ਹੋ ਰਿਹਾ, ਵੀ ਉਹਦੇ ਪਿੱਛੇ ਰੀਜ਼ਨ ਕੀ ਹੈ।
ਹੂੰ
ਫਿਰ ਮੈਂ ਇੱਕ ਸਟੱਡੀ ਪੜ੍ਹਦਾ ਪਿਆ ਸੀ ਵੀ ਉਹਦੇ ਪਿੱਛੇ ਕੀ ਰੀਜ਼ਨ ਆ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਵੀ ਜਿਵੇਂ ਤੁਸੀਂ ਆਪਣੀ ਪਹਿਲਾਂ ਗੱਲ 'ਚ ਕਿਹਾ ਵੀ ਆਪਾਂ ਛੱਪੜਾਂ 'ਚ ਨਹਾਏ ਆ, ਨਹਿਰਾਂ 'ਚ ਨਹਾਉਂਦੇ ਰਹੇ ਆ, ਤੇ ਆਪਣੇ ਨਾਰਥ ਵਾਲੇ ਪਾਸੇ ਆਪਣੇ ਸਮੁੰਦਰ ਦਾ ਐਕਸੈਸ ਨਹੀਂ ਹੈਗਾ।
ਹੂੰ ਹੂੰ ਹੂੰ। ਬਿਲਕੁਲ ਬਿਲਕੁਲ।
ਔਰ ਯੂਜੂਅਲੀ ਲੋਕੀ ਆਪਣੇ ਘਰੋਂ ਦੀ ਕੋਈ ਨਿਕਲ ਕੇ ਸਮੁੰਦਰ ਵਾਸਤੇ ਖਾਸ ਨਹੀਂ ਜਾਂਦਾ ਕਿ ਵੀ ਆਪਾਂ ਨਹਾ ਕੇ ਆਵਾਂਗੇ ਜਾਂ ਕੁਛ, ਹਨਾ।
ਨਹੀਂ, ਬਿਲਕੁਲ ਬਿਲਕੁਲ, ਹਾਂਜੀ ਹਾਂਜੀ।
ਤੇ ਆਪਾਂ ਨੂੰ ਸਮੁੰਦਰ ਕੀ ਬਿਹੇਵ ਕਰਦਾ ਹੈ, ਸਮੁੰਦਰ ਦੇ ਵਿੱਚ ਤੁਸੀਂ ਖੜੇ ਹੁੰਦੇ ਹੋ, ਪਾਣੀ ਦੀਆਂ ਲਹਿਰਾਂ ਉਹ ਕਿਸ ਤਰ੍ਹਾਂ ਬਿਹੇਵ ਕਰਦੀਆਂ, ਤੁਹਾਨੂੰ ਪਾਣੀ 'ਚ ਕਿਵੇਂ ਖਿੱਚਦੀਆਂ, ਉਹਦੀ ਸੇਫਟੀ ਵਾਸਤੇ ਜੇ ਸਮੁੰਦਰ 'ਚ ਤੁਸੀਂ ਖੜੇ ਹੋ ਜਾਂ ਸਮੁੰਦਰ ਦੇ ਬੀਚ 'ਤੇ ਤੁਸੀਂ ਬੈਠੇ ਹੋ, ਤੁਹਾਡੀ ਸੇਫਟੀ ਵਾਸਤੇ ਤੁਹਾਨੂੰ ਕੀ ਕਰਨ ਦੀ ਲੋੜ ਆ, ਉਹ ਤੁਹਾਨੂੰ ਕੁਝ ਨਹੀਂ ਪਤਾ ਹੁੰਦਾ।
ਹੂੰ ਹੂੰ ਹੂੰ
ਸੋ ਸਾਡੇ ਭਾਣੇ ਤੇ ਉਹ ਐਂ ਹੁੰਦਾ ਕਿ ਵੀ ਸਮੁੰਦਰ ਹੈਗਾ ਵੀ ਚਲੋ ਪਾਣੀ 'ਚ ਖੜਾਂਗੇ, ਚਲੋ ਗੋਡੇ ਗੋਡੇ ਚੱਲ ਜਾਂਗੇ, ਬਾਤ ਉਹ ਤੋਂ ਵੱਧ ਕੀ ਹੈ।
ਹੂੰ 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 ਹੂੰ
ਪਰ ਸਮੁੰਦਰ ਦੇ ਇੱਕ ਸਰਟਨ ਪਾਰਟ ਹੁੰਦੇ ਨੇ ਜਿਹਦੇ ਵਿੱਚ ਜੇਕਰ ਤੁਸੀਂ ਖੜੇ ਹੋ ਗਏ ਤੇ ਬਾਈ ਚਾਂਸ ਜੇਕਰ ਤੁਹਾਡਾ ਬੈਲੈਂਸ ਲੂਜ਼ ਕਰ ਜਾਂਦਾ ਨਾ, ਉਹ ਪਾਣੀ ਦੀਆਂ ਛੱਲਾਂ ਇੰਨੀਆਂ ਸਟਰੋਂਗ ਹੁੰਦੀਆਂ ਕਿ ਤੁਹਾਨੂੰ ਖਿੱਚ ਕੇ ਲੈ ਜਾਂਦੀਆਂ ਨੇ ਅੰਦਰ।
ਹੂੰ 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 ਹੂੰ
ਤੁਸੀਂ ਭਲਾ ਜਿੰਨੇ ਮਰਜ਼ੀ ਤਗੜੇ ਹੋ ਸਰੀਰ ਤੋਂ, ਕਿਉਂਕਿ ਜੇਕਰ ਤੁਹਾਨੂੰ ਸਮੁੰਦਰ ਦੇ ਵਿੱਚ ਜਾਂ ਤੁਹਾਨੂੰ ਤੈਰਾਕੀ ਦਾ ਪੂਰਾ ਗਿਆਨ ਨਹੀਂ, ਸਮੁੰਦਰ ਦਾ ਗਿਆਨ ਨਹੀਂ, ਸਮੁੰਦਰ 'ਚ ਕਿਵੇਂ ਖੜਨਾ, ਤੇ ਤੁਹਾਨੂੰ ਪਾਣੀ ਦੇ ਪ੍ਰੈਸ਼ਰ ਦਾ ਗਿਆਨ ਨਹੀਂ ਕਿ ਵੀ ਕਿੰਨੇ ਪ੍ਰੈਸ਼ਰ ਨਾਲ ਆ ਰਿਹਾ, ਵੀ ਮੈਂ ਇੰਨੀ ਹੱਦ ਤੱਕ ਜਾ ਸਕਦਾ ਕਿ ਨਹੀਂ ਜਾ ਸਕਦਾ, ਉਹ ਤੁਹਾਡੇ ਵਾਸਤੇ ਬਹੁਤ ਖਤਰਨਾਕ ਚੀਜ਼ ਆ।
ਹੂੰ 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 ਹੂੰ। ਸੋ ਅੰਕੜੇ ਤਾਂ ਬੜੇ ਦਿਲ ਹਿਲਾਉਣ ਵਾਲੇ ਆ ਜੀ। ਰੋਜ਼ ਵਾਂਗੂ ਇੱਕ ਬੰਦਾ, ਜੇ ਕਹੀਏ 2 ਸਾਲਾਂ 'ਚ ਜੇ 600 ਤੋਂ ਉੱਤੇ ਬੰਦੇ ਗਏ ਤਾਂ ਰੋਜ਼ ਵਾਂਗੂ ਇੱਕ ਬੰਦਾ ਇਸ ਦੀ ਭੇਂਟ ਚੜ ਰਿਹਾ ਤੇ ਗਾਂਹ ਉਹ ਚੋਂ ਅੱਧੇ ਆਪਣੇ।
ਜੀ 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 ਭੇਟ ਚੜ ਜਾਂਦਾ ਜੀ, ਆਪਣੇ ਅੱਧੇ ਆ ਜੀ,
ਬਹੁਤ ਬਹੁਤ ਵੱਡੀ ਗੱਲ ਆ। ਤੇ ਫਿਰ ਆਪਣੇ ਮੇਨ ਤਾਂ ਦੇਖੋ ਗੱਲ ਇਹੀ ਆ ਗਈ ਆ ਵੀ ਆਪਾਂ ਨਾਰਥ ਇੰਡੀਆ ਥੋੜਾ ਜਿਹਾ ਕਿਤੇ ਨਾ ਕਿਤੇ ਸਮੁੰਦਰ ਤੋਂ ਦੂਰ ਆ, ਪਰ ਕਿਤੇ ਨਾ ਕਿਤੇ ਮੈਨੂੰ ਲੱਗਦਾ ਕਈ ਵਾਰੀ ਤਾਰੂ ਵੀ ਡੁੱਬ ਜਾਂਦੇ ਆ।
ਦੂਰ ਹੈ ਜੀ।
ਜਿਹੜਾ ਬੰਦਾ, ਮੈਂ ਤਾਂ ਕਹਿਣਾ ਵੀ ਡੁੱਬਦੇ ਹੀ ਤਾਰੂ ਹੁੰਦੇ ਆ, ਕਿਉਂਕਿ ਅਕਸਰ ਜਿਹੜਾ ਕੋਈ ਮੇਰੇ ਵਰਗਾ ਬੰਦਾ ਉਹ ਦੂਰ ਬੈਠਾ ਰਹਿੰਦਾ, ਨਹੀਂ ਪੰਗਾ ਲੈਂਦਾ। ਤੁਸੀਂ ਕਦੇ ਗਰੀਬ ਨੂੰ ਫੇਲ ਹੁੰਦਾ ਨਹੀਂ ਦੇਖਿਆ। ਗਰੀਬ ਦੀ ਗਰੀਬ ਗੁਰਬਤ ਚ ਰਹਿ ਜੂਗਾ ਸਾਰੀ ਉਮਰ, ਪਰ ਉਹ ਫੇਲੀਅਰ ਐਡਾ ਵੱਡਾ ਫੇਲੀਅਰ ਨਹੀਂ ਉਹਨੂੰ ਮਿਲੂਗਾ। ਜੇ ਕੋਈ ਅਮੀਰ ਆ, ਤਾਰੂ ਆਪਦੇ ਆਪ ਨੂੰ ਵੱਡਾ ਬਿਜ਼ਨਸਮੈਨ, ਉਹ ਹੀ ਡੁੱਬਦੇ ਦੇਖਿਆ, ਉਹ ਰੇਹੜੀਆਂ ਤੱਕ ਆਉਂਦੇ ਆ, ਉਹ ਰਿਸਕ ਲੈਂਦੇ ਆ।
ਜੀ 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 ਉਹ ਰਿਸਕ ਲੈਂਦੇ ਨੇ ਜੀ। ਹਾਂਜੀ ਹਾਂਜੀ
ਸੋ ਇਹੀ ਚੀਜ਼ਾਂ ਇੱਥੇ ਆ ਜਾਂਦੀਆਂ ਵੀ ਅਕਸਰ ਇਹ ਕਹਾਵਤ ਐਵੇਂ ਤਾਂ ਨਹੀਂ ਬਣੀ।
ਹਾਂਜੀ,
ਤੁਸੀਂ ਇੱਕ ਪੂਰੇ ਤਾਰੂ ਸੀ, ਪਰ ਹਾਦਸਾ ਤੁਹਾਡੇ ਨਾਲ ਵੀ ਵਾਪਰਿਆ।
ਮੇਰੇ ਨਾਲ ਵੀ ਹਾਦਸਾ ਹੋਇਆ ਜੀ।
ਉਹ ਹਾਦਸਾ ਪਹਿਲਾਂ ਸਾਂਝਾ ਕਰੋ, ਫਿਰ ਅੱਗੇ ਵਧਦੇ ਹਾਂ।
ਦੇਖੋ ਜੀ, ਅਰਾਊਂਡ 5-6 ਸਾਲ ਪਹਿਲਾਂ ਮਿੰਟੂ ਭਾਜੀ ਮੈਂ ਪਰਿਵਾਰ ਨੂੰ ਲੈ ਕੇ ਨਾ ਗੋਲਡ ਕੋਸਟ ਗਿਆ, ਤੇ ਮੈਂ ਇੱਥੇ ਵੀ ਪਹਿਲਾਂ ਨਾ ਜਦੋਂ ਕਦੇ ਵੀ ਸਵਿਮਿੰਗ ਕਰਨ ਜਾਣੇ, ਜਿਵੇਂ ਗਰਮੀਆਂ ਦੀ ਛੁੱਟੀਆਂ ਹੋਈਆਂ ਜਾਂ ਆਪਣੇ ਵਿਹਲਿਆਂ ਗਰਮੀਆਂ 'ਚ ਚਲੋ ਜੀ ਬੀਚ ਤੇ ਚੱਲ ਗਏ, ਮੈਂ ਕਦੇ ਵੀ ਜਿਹੜੇ ਆਪਣੇ ਲਾਈਫ ਗਾਰਡ ਦੇ ਸਾਈਨਸ ਵਗੈਰਾ ਹੁੰਦੇ ਨੇ ਵੀ ਆਪਣਾ ਯੈਲੋ ਤੇ ਰੈੱਡ ਕਲਰ ਦੇ ਪੋਲ ਲਾਏ ਹੁੰਦੇ ਨੇ ਨਿਸ਼ਾਨ ਹੁੰਦੇ, ਮੈਂ ਕਦੇ ਉਹਨਾਂ ਨੂੰ ਫੋਲੋ ਨਹੀਂ ਸੀ ਕਦੇ ਕੀਤਾ ਗਾ।
ਜੀ। ਹੂੰ ਹੂੰ ਬਿਲਕੁਲ ਬਿਲਕੁਲ।
ਮੈਨੂੰ ਪਤਾ ਹੁੰਦਾ ਸੀ ਕਿ ਵੀ ਕੁਝ ਹੈਗਾ ਲੱਗਾ, ਔਰ ਮੈਨੂੰ ਬੜੀ ਵੇਗ ਹਾਂ ਵੀ ਮੈਂ ਤੈਰਾਕ ਹਾਂ, ਮੈਂ ਕਿਹਾ ਯਾਰ 10 ਸਾਲ ਸਵਿਮਿੰਗ ਕੀਤੀ ਹੈ, ਮੈਨੂੰ ਤੇ ਕੋਈ ਚੱਕਰ ਨਹੀਂਗਾ।
ਪਤਾ ਹੁੰਦਾ ਸੀ ਤੁਹਾਨੂੰ, ਪਰ ਮੇਰੇ ਲਈ ਨਹੀਂ ਇਹ, ਕਿਉਂਕਿ ਮੈਂ ਤਾਂ ਇੱਕ ਤੈਰਾਕ ਹਾਂ। ਹੂੰ ਹੂੰ
ਔਰ ਮੈਂ ਕਰਦਾ ਵੀ ਰਿਹਾ, ਬਹੁਤ ਅੰਦਰ ਤੱਕ ਪਾਣੀ ਦੇ ਵਿੱਚ ਮੈਂ ਚੱਲ ਜਾਂਦਾ ਹੁੰਦਾ ਸੀ, ਕਦੇ ਮੈਨੂੰ ਪ੍ਰੋਬਲਮ ਨਹੀਂ ਆਈ।
ਹੂੰ
ਤੋ ਮੈਂ ਆਪਣੇ ਆਪ ਵਿੱਚ ਬਹੁਤ ਜ਼ਿਆਦਾ ਨਾ ਕੌਨਫੀਡੈਂਟ ਸੀ ਵੀ ਆਪਾਂ ਨੂੰ ਕੋਈ ਚੱਕਰ ਨਹੀਂ। ਜ਼ਿਆਦਾ ਤਾਂ ਨਹੀਂ, ਮੈਂ ਪਿਛਲੇ ਲਾਸਟ 2 ਸਾਲ ਦੇ ਅੰਕੜੇ ਦੇਖੇ ਆ, 2 ਸਾਲ ਦੇ ਵਿੱਚ ਘੱਟੋ ਘੱਟ 600 ਬੰਦਾ ਆਪਣੇ ਆਸਟ੍ਰੇਲੀਆ ਦੇ ਬੀਚਾਂ ਤੇ ਡੁੱਬ ਕੇ ਮਰ ਗਿਆ, ਜਿਹਦੇ ਵਿੱਚ ਸਾਰਿਆਂ ਨਾਲੋਂ ਵੱਧ ਜਿਹੜੀ ਗਿਣਤੀ ਹੈ ਨੀਅਰਲੀ 50% ਆਪਣੇ ਭਾਰਤੀ ਭਾਈਚਾਰੇ ਦੀ ਆ।
ਹੂੰ ਹੂੰ ਓਹੋ ਓਹੋ।
ਇਹ ਜੋ ਵੀਡੀਓ ਤੁਸੀਂ ਦੇਖਣ ਜਾ ਰਹੇ ਹੋ, ਇਹ ਇਸ ਵੀਡੀਓ ਦਾ ਇੱਕ ਛੋਟਾ ਭਾਗ ਹੈ। ਜੇਕਰ ਤੁਸੀਂ ਇਸ ਨੂੰ ਪੂਰਾ ਦੇਖਣਾ ਚਾਹੁੰਦੇ ਹੋ ਤਾਂ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦਿੱਤਾ ਗਿਆ ਹੈ, ਜਿਸ ਉੱਤੇ ਕਲਿੱਕ ਕਰਕੇ ਤੁਸੀਂ ਪੂਰੀ ਵੀਡੀਓ ਦੇਖ ਸਕਦੇ ਹੋ।
ਤੇ ਮੈਂ ਕੱਲ੍ਹ ਨੂੰ ਇਹ ਅੰਕੜੇ ਪੜ੍ਹਦਾ ਪਿਆ ਸੀ ਤੇ ਮੈਂ ਉਹਨੂੰ ਹੋਰ ਬੜਾ ਜਿਹਾ ਹੋਇਆ ਕਿ ਯਾਰ ਇਹ ਤਾਂ ਬਹੁਤ ਜਾਨੀ ਨੁਕਸਾਨ ਹੋ ਰਿਹਾ, ਵੀ ਉਹਦੇ ਪਿੱਛੇ ਰੀਜ਼ਨ ਕੀ ਹੈ।
ਹੂੰ
ਫਿਰ ਮੈਂ ਇੱਕ ਸਟੱਡੀ ਪੜ੍ਹਦਾ ਪਿਆ ਸੀ ਵੀ ਉਹਦੇ ਪਿੱਛੇ ਕੀ ਰੀਜ਼ਨ ਆ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਵੀ ਜਿਵੇਂ ਤੁਸੀਂ ਆਪਣੀ ਪਹਿਲਾਂ ਗੱਲ 'ਚ ਕਿਹਾ ਵੀ ਆਪਾਂ ਛੱਪੜਾਂ 'ਚ ਨਹਾਏ ਆ, ਨਹਿਰਾਂ 'ਚ ਨਹਾਉਂਦੇ ਰਹੇ ਆ, ਤੇ ਆਪਣੇ ਨਾਰਥ ਵਾਲੇ ਪਾਸੇ ਆਪਣੇ ਸਮੁੰਦਰ ਦਾ ਐਕਸੈਸ ਨਹੀਂ ਹੈਗਾ।
ਹੂੰ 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 ਬਿਲਕੁਲ ਬਿਲਕੁਲ।
ਔਰ ਯੂਜੂਅਲੀ ਲੋਕੀ ਆਪਣੇ ਘਰੋਂ ਦੀ ਕੋਈ ਨਿਕਲ ਕੇ ਸਮੁੰਦਰ ਵਾਸਤੇ ਖਾਸ ਨਹੀਂ ਜਾਂਦਾ ਕਿ ਵੀ ਆਪਾਂ ਨਹਾ ਕੇ ਆਵਾਂਗੇ ਜਾਂ ਕੁਛ, ਹਨਾ।
ਨਹੀਂ, ਬਿਲਕੁਲ ਬਿਲਕੁਲ, ਹਾਂਜੀ ਹਾਂਜੀ।
ਤੇ ਆਪਾਂ ਨੂੰ ਸਮੁੰਦਰ ਕੀ ਬਿਹੇਵ ਕਰਦਾ ਹੈ, ਸਮੁੰਦਰ ਦੇ ਵਿੱਚ ਤੁਸੀਂ ਖੜੇ ਹੁੰਦੇ ਹੋ, ਪਾਣੀ ਦੀਆਂ ਲਹਿਰਾਂ ਉਹ ਕਿਸ ਤਰ੍ਹਾਂ ਬਿਹੇਵ ਕਰਦੀਆਂ, ਤੁਹਾਨੂੰ ਪਾਣੀ 'ਚ ਕਿਵੇਂ ਖਿੱਚਦੀਆਂ, ਉਹਦੀ ਸੇਫਟੀ ਵਾਸਤੇ ਜੇ ਸਮੁੰਦਰ 'ਚ ਤੁਸੀਂ ਖੜੇ ਹੋ ਜਾਂ ਸਮੁੰਦਰ ਦੇ ਬੀਚ 'ਤੇ ਤੁਸੀਂ ਬੈਠੇ ਹੋ, ਤੁਹਾਡੀ ਸੇਫਟੀ ਵਾਸਤੇ ਤੁਹਾਨੂੰ ਕੀ ਕਰਨ ਦੀ ਲੋੜ ਆ, ਉਹ ਤੁਹਾਨੂੰ ਕੁਝ ਨਹੀਂ ਪਤਾ ਹੁੰਦਾ।
ਹੂੰ ਹੂੰ ਹੂੰ
ਸੋ ਸਾਡੇ ਭਾਣੇ ਤੇ ਉਹ ਐਂ ਹੁੰਦਾ ਕਿ ਵੀ ਸਮੁੰਦਰ ਹੈਗਾ ਵੀ ਚਲੋ ਪਾਣੀ 'ਚ ਖੜਾਂਗੇ, ਚਲੋ ਗੋਡੇ ਗੋਡੇ ਚੱਲ ਜਾਂਗੇ, ਬਾਤ ਉਹ ਤੋਂ ਵੱਧ ਕੀ ਹੈ।
ਹੂੰ ਹੂੰ ਹੂੰ
ਪਰ ਸਮੁੰਦਰ ਦੇ ਇੱਕ ਸਰਟਨ ਪਾਰਟ ਹੁੰਦੇ ਨੇ ਜਿਹਦੇ ਵਿੱਚ ਜੇਕਰ ਤੁਸੀਂ ਖੜੇ ਹੋ ਗਏ ਤੇ ਬਾਈ ਚਾਂਸ ਜੇਕਰ ਤੁਹਾਡਾ ਬੈਲੈਂਸ ਲੂਜ਼ ਕਰ ਜਾਂਦਾ ਨਾ, ਉਹ ਪਾਣੀ ਦੀਆਂ ਛੱਲਾਂ ਇੰਨੀਆਂ ਸਟਰੋਂਗ ਹੁੰਦੀਆਂ ਕਿ ਤੁਹਾਨੂੰ ਖਿੱਚ ਕੇ ਲੈ ਜਾਂਦੀਆਂ ਨੇ ਅੰਦਰ।
ਹੂੰ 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 ਹੂੰ
ਤੁਸੀਂ ਭਲਾ ਜਿੰਨੇ ਮਰਜ਼ੀ ਤਗੜੇ ਹੋ ਸਰੀਰ ਤੋਂ, ਕਿਉਂਕਿ ਜੇਕਰ ਤੁਹਾਨੂੰ ਸਮੁੰਦਰ ਦੇ ਵਿੱਚ ਜਾਂ ਤੁਹਾਨੂੰ ਤੈਰਾਕੀ ਦਾ ਪੂਰਾ ਗਿਆਨ ਨਹੀਂ, ਸਮੁੰਦਰ ਦਾ ਗਿਆਨ ਨਹੀਂ, ਸਮੁੰਦਰ 'ਚ ਕਿਵੇਂ ਖੜਨਾ, ਤੇ ਤੁਹਾਨੂੰ ਪਾਣੀ ਦੇ ਪ੍ਰੈਸ਼ਰ ਦਾ ਗਿਆਨ ਨਹੀਂ ਕਿ ਵੀ ਕਿੰਨੇ ਪ੍ਰੈਸ਼ਰ ਨਾਲ ਆ ਰਿਹਾ, ਵੀ ਮੈਂ ਇੰਨੀ ਹੱਦ ਤੱਕ ਜਾ ਸਕਦਾ ਕਿ ਨਹੀਂ ਜਾ ਸਕਦਾ, ਉਹ ਤੁਹਾਡੇ ਵਾਸਤੇ ਬਹੁਤ ਖਤਰਨਾਕ ਚੀਜ਼ ਆ।
ਹੂੰ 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 ਹੂੰ। ਸੋ ਅੰਕੜੇ ਤਾਂ ਬੜੇ ਦਿਲ ਹਿਲਾਉਣ ਵਾਲੇ ਆ ਜੀ। ਰੋਜ਼ ਵਾਂਗੂ ਇੱਕ ਬੰਦਾ, ਜੇ ਕਹੀਏ 2 ਸਾਲਾਂ 'ਚ ਜੇ 600 ਤੋਂ ਉੱਤੇ ਬੰਦੇ ਗਏ ਤਾਂ ਰੋਜ਼ ਵਾਂਗੂ ਇੱਕ ਬੰਦਾ ਇਸ ਦੀ ਭੇਂਟ ਚੜ ਰਿਹਾ, ਤੇ ਗਾਂਹ ਉਹ ਚੋਂ ਅੱਧੇ ਆਪਣੇ।
ਜੀ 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 ਭੇਟ ਚੜ ਜਾਂਦਾ ਜੀ, ਆਪਣੇ ਅੱਧੇ ਆ ਜੀ,
ਬਹੁਤ ਬਹੁਤ ਵੱਡੀ ਗੱਲ ਆ। ਤੇ ਫਿਰ ਆਪਣੇ ਮੇਨ ਤਾਂ ਦੇਖੋ ਗੱਲ ਇਹੀ ਆ ਗਈ ਆ ਵੀ ਆਪਾਂ ਨਾਰਥ ਇੰਡੀਆ ਥੋੜਾ ਜਿਹਾ ਕਿਤੇ ਨਾ ਕਿਤੇ ਸਮੁੰਦਰ ਤੋਂ ਦੂਰ ਆ, ਪਰ ਕਿਤੇ ਨਾ ਕਿਤੇ ਮੈਨੂੰ ਲੱਗਦਾ ਕਈ ਵਾਰੀ ਤਾਰੂ ਵੀ ਡੁੱਬ ਜਾਂਦੇ ਆ।
ਦੂਰ ਹੈ ਜੀ।
ਜਿਹੜਾ ਬੰਦਾ, ਮੈਂ ਤਾਂ ਕਹਿਣਾ ਵੀ ਡੁੱਬਦੇ ਹੀ ਤਾਰੂ ਹੁੰਦੇ ਆ, ਕਿਉਂਕਿ ਅਕਸਰ ਜਿਹੜਾ ਕੋਈ ਮੇਰੇ ਵਰਗਾ ਬੰਦਾ ਉਹ ਦੂਰ ਬੈਠਾ ਰਹਿੰਦਾ, ਨਹੀਂ ਪੰਗਾ ਲੈਂਦਾ। ਤੁਸੀਂ ਕਦੇ ਗਰੀਬ ਨੂੰ ਫੇਲ ਹੁੰਦਾ ਨਹੀਂ ਦੇਖਿਆ। ਗਰੀਬ ਦੀ ਗਰੀਬ ਗੁਰਬਤ 'ਚ ਰਹਿ ਜੂਗਾ ਸਾਰੀ ਉਮਰ, ਪਰ ਉਹ ਫੇਲੀਅਰ ਐਡਾ ਵੱਡਾ ਫੇਲੀਅਰ ਨਹੀਂ ਉਹਨੂੰ ਮਿਲੂਗਾ। ਜੇ ਕੋਈ ਅਮੀਰ ਆ, ਤਾਰੂ ਆਪਦੇ ਆਪ ਨੂੰ ਵੱਡਾ ਬਿਜ਼ਨਸਮੈਨ, ਉਹ ਹੀ ਡੁੱਬਦੇ ਦੇਖਿਆ, ਉਹ ਰੇਹੜੀਆਂ ਤੱਕ ਆਉਂਦੇ, ਉਹ ਰਿਸਕ ਲੈਂਦੇ ਆ।
ਜੀ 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 ਉਹ ਰਿਸਕ ਲੈਂਦੇ ਨੇ ਜੀ। ਹਾਂਜੀ ਹਾਂਜੀ
ਸੋ ਇਹੀ ਚੀਜ਼ਾਂ ਇੱਥੇ ਆ ਜਾਂਦੀਆਂ ਵੀ ਅਕਸਰ ਇਹ ਕਹਾਵਤ ਐਵੇਂ ਤਾਂ ਨਹੀਂ ਬਣੀ ਤੁਸੀਂ ਇੱਕ ਪੂਰੇ ਤਾਰੂ ਸੀ, ਪਰ ਹਾਦਸਾ ਤੁਹਾਡੇ ਨਾਲ ਵੀ ਵਾਪਰਿਆ।
ਮੇਰੇ ਨਾਲ ਵੀ ਹਾਦਸਾ ਹੋਇਆ ਜੀ।
ਉਹ ਹਾਦਸਾ ਪਹਿਲਾਂ ਸਾਂਝਾ ਕਰੋ, ਫਿਰ ਅੱਗੇ ਵਧਦੇ ਹਾਂ।
ਦੇਖੋ ਜੀ, ਅਰਾਊਂਡ 5-6 ਸਾਲ ਪਹਿਲਾਂ ਮਿੰਟੂ ਭਾਜੀ ਮੈਂ ਪਰਿਵਾਰ ਨੂੰ ਲੈ ਕੇ ਨਾ ਗੋਲਡ ਕੋਸਟ ਗਿਆ।
ਜੀ।
ਤੇ ਮੈਂ ਇੱਥੇ ਵੀ ਪਹਿਲਾਂ ਨਾ ਜਦੋਂ ਕਦੇ ਵੀ ਸਵਿਮਿੰਗ ਕਰਨ ਜਾਣੇ, ਜਿਵੇਂ ਗਰਮੀਆਂ ਦੀ ਛੁੱਟੀਆਂ ਹੋਈਆਂ ਜਾਂ ਆਪਣੇ ਵਿਹਲਿਆਂ ਗਰਮੀਆਂ 'ਚ ਚਲੋ ਜੀ ਬੀਚ ਤੇ ਚੱਲ ਗਏ, ਮੈਂ ਕਦੇ ਵੀ ਜਿਹੜੇ ਆਪਣੇ ਲਾਈਫ ਗਾਰਡ ਦੇ ਸਾਈਨਸ ਵਗੈਰਾ ਹੁੰਦੇ ਨੇ ਵੀ ਆਪਣਾ ਯੈਲੋ ਤੇ ਰੈੱਡ ਕਲਰ ਦੇ ਪੋਲ ਹੁੰਦੇ ਲਾਏ ਹੁੰਦੇ ਨੇ ਨਿਸ਼ਾਨ ਹੁੰਦੇ, ਮੈਂ ਕਦੇ ਉਹਨਾਂ ਨੂੰ ਫੋਲੋ ਨਹੀਂ ਸੀ ਕਦੇ ਕੀਤਾ ਗਾ।
ਹੂੰ ਹੂੰ ਬਿਲਕੁਲ ਬਿਲਕੁਲ।
ਮੈਨੂੰ ਪਤਾ ਹੁੰਦਾ ਸੀ ਕਿ ਵੀ ਕੁਝ ਹੈਗਾ ਲੱਗਾ, ਔਰ ਮੈਨੂੰ ਬੜੀ ਵੇਗ ਹਾਂ ਵੀ ਮੈਂ ਤੈਰਾਕ ਹਾਂ, ਮੈਂ ਕਿਹਾ ਯਾਰ 10 ਸਾਲ ਸਵਿਮਿੰਗ ਕੀਤੀ ਹੈ, ਮੈਨੂੰ ਤੇ ਕੋਈ ਚੱਕਰ ਨਹੀਂਗਾ।
ਪਤਾ ਹੁੰਦਾ ਸੀ ਤੁਹਾਨੂੰ, ਪਰ ਮੇਰੇ ਲਈ ਨਹੀਂ ਇਹ, ਕਿਉਂਕਿ ਮੈਂ ਤਾਂ ਇੱਕ ਤੈਰਾਕ ਹਾਂ। ਹੂੰ ਹੂੰ
ਔਰ ਮੈਂ ਕਰਦਾ ਵੀ ਰਿਹਾ, ਬਹੁਤ ਅੰਦਰ ਤੱਕ ਪਾਣੀ ਦੇ ਵਿੱਚ ਮੈਂ ਚੱਲ ਜਾਂਦਾ ਹੁੰਦਾ ਸੀ, ਕਦੇ ਮੈਨੂੰ ਪ੍ਰੋਬਲਮ ਨਹੀਂ ਆਈ।
ਹੂੰ
ਤੋ ਮੈਂ ਆਪਣੇ ਆਪ ਵਿੱਚ ਬਹੁਤ ਜ਼ਿਆਦਾ ਨਾ ਕੌਨਫੀਡੈਂਟ ਸੀ ਵੀ ਆਪਾਂ ਨੂੰ ਕੋਈ ਚੱਕਰ ਨਹੀਂ। ਜ਼ਿਆਦਾ ਤਾਂ ਨਹੀਂ, ਮੈਂ ਪਿਛਲੇ ਲਾਸਟ 2 ਸਾਲ ਦੇ ਅੰਕੜੇ ਦੇਖੇ ਆ, 2 ਸਾਲ ਦੇ ਵਿੱਚ ਘੱਟੋ ਘੱਟ 600 ਬੰਦਾ ਆਪਣੇ ਆਸਟ੍ਰੇਲੀਆ ਦੇ ਬੀਚਾਂ ਤੇ ਡੁੱਬ ਕੇ ਮਰ ਗਿਆ, ਜਿਹਦੇ ਵਿੱਚ ਸਾਰਿਆਂ ਨਾਲੋਂ ਵੱਧ ਜਿਹੜੀ ਗਿਣਤੀ ਹੈ ਨੀਅਰਲੀ 50% ਆਪਣੇ ਭਾਰਤੀ ਭਾਈਚਾਰੇ ਦੀ ਹੈ।
ਹੂੰ ਹੂੰ ਓਹੋ ਓਹੋ।
ਇਹ ਜੋ ਵੀਡੀਓ ਤੁਸੀਂ ਦੇਖਣ ਜਾ ਰਹੇ ਹੋ, ਇਹ ਇਸ ਵੀਡੀਓ ਦਾ ਇੱਕ ਛੋਟਾ ਭਾਗ ਹੈ। ਜੇਕਰ ਤੁਸੀਂ ਇਸ ਨੂੰ ਪੂਰਾ ਦੇਖਣਾ ਚਾਹੁੰਦੇ ਹੋ ਤਾਂ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦਿੱਤਾ ਗਿਆ ਹੈ, ਜਿਸ ਉੱਤੇ ਕਲਿੱਕ ਕਰਕੇ ਤੁਸੀਂ ਪੂਰੀ ਵੀਡੀਓ ਦੇਖ ਸਕਦੇ ਹੋ।
ਤੇ ਮੈਂ ਕੱਲ੍ਹ ਨੂੰ ਇਹ ਅੰਕੜੇ ਪੜ੍ਹਦਾ ਪਿਆ ਸੀ ਤੇ ਮੈਂ ਉਹਨੂੰ ਹੋਰ ਬੜਾ ਜਿਹਾ ਹੋਇਆ ਕਿ ਯਾਰ ਇਹ ਤਾਂ ਬਹੁਤ ਜਾਨੀ ਨੁਕਸਾਨ ਹੋ ਰਿਹਾ, ਵੀ ਉਹਦੇ ਪਿੱਛੇ ਰੀਜ਼ਨ ਕੀ ਹੈ।
ਹੂੰ
ਫਿਰ ਮੈਂ ਇੱਕ ਸਟੱਡੀ ਪੜ੍ਹਦਾ ਪਿਆ ਸੀ ਵੀ ਉਹਦੇ ਪਿੱਛੇ ਕੀ ਰੀਜ਼ਨ ਆ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਵੀ ਜਿਵੇਂ ਤੁਸੀਂ ਆਪਣੀ ਪਹਿਲਾਂ ਗੱਲ 'ਚ ਕਿਹਾ ਵੀ ਆਪਾਂ ਛੱਪੜਾਂ 'ਚ ਨਹਾਏ ਆ, ਨਹਿਰਾਂ 'ਚ ਨਹਾਉਂਦੇ ਰਹੇ ਆ, ਤੇ ਆਪਣੇ ਨਾਰਥ ਵਾਲੇ ਪਾਸੇ ਆਪਣੇ ਨੂੰ ਸਮੁੰਦਰ ਦਾ ਐਕਸੈਸ ਨਹੀਂ ਹੈਗਾ।
ਹੂੰ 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 ਬਿਲਕੁਲ ਬਿਲਕੁਲ।
ਔਰ ਯੂਜੂਅਲੀ ਲੋਕੀ ਆਪਣੇ ਘਰੋਂ ਦੀ ਕੋਈ ਨਿਕਲ ਕੇ ਸਮੁੰਦਰ ਵਾਸਤੇ ਖਾਸ ਨਹੀਂ ਜਾਂਦਾ ਕਿ ਵੀ ਆਪਾਂ ਨਹਾ ਕੇ ਆਵਾਂਗੇ ਜਾਂ ਕੁਛ, ਹਨਾ।
ਨਹੀਂ, ਬਿਲਕੁਲ ਬਿਲਕੁਲ, ਹਾਂਜੀ ਹਾਂਜੀ।
ਤੇ ਆਪਾਂ ਨੂੰ ਸਮੁੰਦਰ ਕੀ ਬਿਹੇਵ ਕਰਦਾ ਹੈ, ਸਮੁੰਦਰ ਦੇ ਵਿੱਚ ਤੁਸੀਂ ਖੜੇ ਹੁੰਦੇ ਹੋ, ਪਾਣੀ ਦੀਆਂ ਲਹਿਰਾਂ ਉਹ ਕਿਸ ਤਰ੍ਹਾਂ ਬਿਹੇਵ ਕਰਦੀਆਂ, ਤੁਹਾਨੂੰ ਪਾਣੀ 'ਚ ਕਿਵੇਂ ਖਿੱਚਦੀਆਂ, ਉਹਦੀ ਸੇਫਟੀ ਵਾਸਤੇ ਜੇ ਸਮੁੰਦਰ 'ਚ ਤੁਸੀਂ ਖੜੇ ਹੋ ਜਾਂ ਸਮੁੰਦਰ ਦੇ ਬੀਚ 'ਤੇ ਤੁਸੀਂ ਬੈਠੇ ਹੋ, ਤੁਹਾਡੀ ਸੇਫਟੀ ਵਾਸਤੇ ਤੁਹਾਨੂੰ ਕੀ ਕਰਨ ਦੀ ਲੋੜ ਆ, ਉਹ ਤੁਹਾਨੂੰ ਕੁਝ ਨਹੀਂ ਪਤਾ ਹੁੰਦਾ।
ਹੂੰ ਹੂੰ ਹੂੰ
ਸੋ ਸਾਡੇ ਭਾਣੇ ਤੇ ਉਹ ਇਹੀ ਹੁੰਦਾ ਕਿ ਵੀ ਸਮੁੰਦਰ ਹੈਗਾ ਵੀ ਚਲੋ ਪਾਣੀ 'ਚ ਖੜਾਂਗੇ, ਚਲੋ ਗੋਡੇ ਗੋਡੇ ਚੱਲ ਜਾਂਗੇ, ਬਾਤ ਉਹ ਤੋਂ ਵੱਧ ਕੀ ਹੈ।
ਹੂੰ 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 ਹੂੰ
ਪਰ ਸਮੁੰਦਰ ਦੇ ਇੱਕ ਸਰਟਨ ਪਾਰਟ ਹੁੰਦੇ ਨੇ ਜਿਹਦੇ ਵਿੱਚ ਜੇਕਰ ਤੁਸੀਂ ਖੜੇ ਹੋ ਗਏ ਤੇ ਬਾਈ ਚਾਂਸ ਜੇਕਰ ਤੁਹਾਡਾ ਬੈਲੈਂਸ ਲੂਜ਼ ਕਰ ਜਾਂਦਾ ਨਾ, ਉਹ ਪਾਣੀ ਦੀਆਂ ਛੱਲਾਂ ਇੰਨੀਆਂ ਸਟਰੋਂਗ ਹੁੰਦੀਆਂ ਕਿ ਤੁਹਾਨੂੰ ਖਿੱਚ ਕੇ ਲੈ ਜਾਂਦੀਆਂ ਨੇ ਅੰਦਰ।
ਹੂੰ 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 ਹੂੰ
ਤੁਸੀਂ ਭਲਾ ਜਿੰਨੇ ਮਰਜ਼ੀ ਤਗੜੇ ਹੋ ਸਰੀਰ ਤੋਂ, ਕਿਉਂਕਿ ਜੇਕਰ ਤੁਹਾਨੂੰ ਸਮੁੰਦਰ ਦੇ ਵਿੱਚ ਜਾਂ ਤੁਹਾਨੂੰ ਤੈਰਾਕੀ ਦਾ ਪੂਰਾ ਗਿਆਨ ਨਹੀਂ, ਸਮੁੰਦਰ ਦਾ ਗਿਆਨ ਨਹੀਂ, ਸਮੁੰਦਰ 'ਚ ਕਿਵੇਂ ਖੜਨਾ, ਤੇ ਤੁਹਾਨੂੰ ਪਾਣੀ ਦੇ ਪ੍ਰੈਸ਼ਰ ਦਾ ਗਿਆਨ ਨਹੀਂ ਕਿ ਵੀ ਕਿੰਨੇ ਪ੍ਰੈਸ਼ਰ ਨਾਲ ਆ ਰਿਹਾ, ਵੀ ਮੈਂ ਇੰਨੀ ਹੱਦ ਤੱਕ ਜਾ ਸਕਦਾ ਕਿ ਨਹੀਂ ਜਾ ਸਕਦਾ, ਉਹ ਤੁਹਾਡੇ ਵਾਸਤੇ ਬਹੁਤ ਖਤਰਨਾਕ ਚੀਜ਼ ਆ।
ਹੂੰ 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 ਹੂੰ। ਸੋ ਅੰਕੜੇ ਤਾਂ ਬੜੇ ਦਿਲ ਹਿਲਾਉਣ ਵਾਲੇ ਆ ਜੀ। ਰੋਜ਼ ਵਾਂਗੂ ਇੱਕ ਬੰਦਾ, ਜੇ ਕਹੀਏ 2 ਸਾਲਾਂ 'ਚ ਜੇ 600 ਤੋਂ ਉੱਤੇ ਬੰਦੇ ਗਏ ਤਾਂ ਰੋਜ਼ ਵਾਂਗੂ ਇੱਕ ਬੰਦਾ ਇਸ ਦੀ ਭੇਂਟ ਚੜ ਰਿਹਾ ਤੇ ਗਾਂਹ ਉਹ ਚੋਂ ਅੱਧੇ ਆਪਣੇ।
ਜੀ ਜੀ ਜੀ, ਭੇਟ ਚੜ ਜਾਂਦਾ ਜੀ, ਆਪਣੇ ਅੱਧੇ ਆ ਜੀ।
ਬਹੁਤ ਬਹੁਤ ਵੱਡੀ ਗੱਲ ਆ। ਤੇ ਫਿਰ ਆਪਣੇ ਮੇਨ ਤਾਂ ਦੇਖੋ ਗੱਲ ਇਹੀ ਆ ਗਈ ਆ ਵੀ ਆਪਾਂ ਨਾਰਥ ਇੰਡੀਆ ਥੋੜਾ ਜਿਹਾ ਕਿਤੇ ਨਾ ਕਿਤੇ ਸਮੁੰਦਰ ਤੋਂ ਦੂਰ ਆ, ਪਰ ਕਿਤੇ ਨਾ ਕਿਤੇ ਮੈਨੂੰ ਲੱਗਦਾ ਕਈ ਵਾਰੀ ਤਾਰੂ ਵੀ ਡੁੱਬ ਜਾਂਦੇ ਆ।
ਦੂਰ ਹੈ ਜੀ।
ਜਿਹੜਾ ਬੰਦਾ, ਮੈਂ ਤਾਂ ਕਹਿਣਾ ਵੀ ਡੁੱਬਦੇ ਹੀ ਤਾਰੂ ਹੁੰਦੇ ਆ, ਕਿਉਂਕਿ ਅਕਸਰ ਜਿਹੜਾ ਕੋਈ ਮੇਰੇ ਵਰਗਾ ਬੰਦਾ ਉਹ ਦੂਰ ਬੈਠਾ ਰਹਿੰਦਾ, ਨਹੀਂ ਪੰਗਾ ਲੈਂਦਾ। ਤੁਸੀਂ ਕਦੇ ਗਰੀਬ ਨੂੰ ਫੇਲ ਹੁੰਦਾ ਨਹੀਂ ਦੇਖਿਆ। ਗਰੀਬ ਦੀ ਗਰੀਬ ਗੁਰਬਤ ਚ ਰਹਿ ਜੂਗਾ ਸਾਰੀ ਉਮਰ, ਪਰ ਉਹ ਫੇਲੀਅਰ ਐਡਾ ਵੱਡਾ ਫੇਲੀਅਰ ਨਹੀਂ ਉਹਨੂੰ ਮਿਲੂਗਾ। ਜੇ ਕੋਈ ਅਮੀਰ ਆ, ਤਾਰੂ ਆਪਦੇ ਆਪ ਨੂੰ ਵੱਡਾ ਬਿਜ਼ਨਸਮੈਨ, ਉਹ ਹੀ ਡੁੱਬਦੇ ਦੇਖਿਆ, ਉਹ ਰੇਹੜੀਆਂ ਤੱਕ ਆਉਂਦੇ, ਉਹ ਰਿਸਕ ਲੈਂਦੇ ਆ।
ਜੀ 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 ਉਹ ਰਿਸਕ ਲੈਂਦੇ ਨੇ ਜੀ। ਹਾਂਜੀ ਹਾਂਜੀ
ਸੋ ਇਹੀ ਚੀਜ਼ਾਂ ਇੱਥੇ ਆ ਜਾਂਦੀਆਂ ਵੀ ਅਕਸਰ ਇਹ ਕਹਾਵਤ ਐਵੇਂ ਤਾਂ ਨਹੀਂ ਬਣੀ।
ਹਾਂਜੀ।
ਤੁਸੀਂ ਇੱਕ ਪੂਰੇ ਤਾਰੂ ਸੀ, ਪਰ ਹਾਦਸਾ ਤੁਹਾਡੇ ਨਾਲ ਵੀ ਵਾਪਰਿਆ।
ਮੇਰੇ ਨਾਲ ਵੀ ਹਾਦਸਾ ਹੋਇਆ ਜੀ।
ਉਹ ਹਾਦਸਾ ਪਹਿਲਾਂ ਸਾਂਝਾ ਕਰੋ, ਫਿਰ ਅੱਗੇ ਵਧਦੇ ਹਾਂ।
ਦੇਖੋ ਜੀ, ਅਰਾਊਂਡ 5-6 ਸਾਲ ਪਹਿਲਾਂ ਮਿੰਟੂ ਭਾਜੀ ਮੈਂ ਪਰਿਵਾਰ ਨੂੰ ਲੈ ਕੇ ਨਾ ਗੋਲਡ ਕੋਸਟ ਗਿਆ।
ਜੀ।
ਤੇ ਮੈਂ ਇੱਥੇ ਵੀ ਪਹਿਲਾਂ ਨਾ ਜਦੋਂ ਕਦੇ ਵੀ ਸਵਿਮਿੰਗ ਕਰਨ ਜਾਣੇ, ਜਿਵੇਂ ਗਰਮੀਆਂ ਦੀ ਛੁੱਟੀਆਂ ਹੋਈਆਂ ਜਾਂ ਆਪਣੇ ਵਿਹਲੇ ਗਰਮੀਆਂ 'ਚ ਚਲੋ ਜੀ ਬੀਚ ਤੇ ਚੱਲ ਗਏ, ਮੈਂ ਕਦੇ ਵੀ ਜਿਹੜੇ ਆਪਣੇ ਲਾਈਫ ਗਾਰਡ ਦੇ ਸਾਈਨਸ ਵਗੈਰਾ ਹੁੰਦੇ ਨੇ ਵੀ ਆਪਣਾ ਯੈਲੋ ਤੇ ਰੈੱਡ ਕਲਰ ਦੇ ਪੋਲ ਹੁੰਦੇ ਲਾਏ ਹੁੰਦੇ ਨੇ ਨਿਸ਼ਾਨ ਨੇ, ਮੈਂ ਕਦੇ ਉਹਨਾਂ ਨੂੰ ਫੋਲੋ ਨਹੀਂ ਸੀ ਕਦੇ ਕੀਤਾਗਾ।
ਹੂੰ ਹੂੰ ਬਿਲਕੁਲ ਬਿਲਕੁਲ।
ਮੈਨੂੰ ਪਤਾ ਹੁੰਦਾ ਸੀ ਕਿ ਵੀ ਕੁਝ ਹੈਗਾ ਲੱਗਾ, ਔਰ ਮੈਨੂੰ ਬੜੀ ਵੇਗ, ਹਾਂ ਵੀ ਮੈਂ ਤੈਰਾਕ ਹਾਂ, ਮੈਂ ਕਿਹਾ ਯਾਰ 10 ਸਾਲ ਸਵਿਮਿੰਗ ਕੀਤੀ ਹੈ, ਮੈਨੂੰ ਤੇ ਕੋਈ ਚੱਕਰ ਨਹੀਂਗਾ।
ਪਤਾ ਹੁੰਦਾ ਸੀ ਤੁਹਾਨੂੰ, ਪਰ ਮੇਰੇ ਲਈ ਨਹੀਂ ਇਹ, ਕਿਉਂਕਿ ਮੈਂ ਤਾਂ ਇੱਕ ਤੈਰਾਕ ਹਾਂ। ਹੂੰ ਹੂੰ
ਔਰ ਮੈਂ ਕਰਦਾ ਵੀ ਰਿਹਾ, ਬਹੁਤ ਅੰਦਰ ਤੱਕ ਪਾਣੀ ਦੇ ਵਿੱਚ ਮੈਂ ਚੱਲ ਜਾਂਦਾ ਹੁੰਦਾ ਸੀ, ਕਦੇ ਮੈਨੂੰ ਪ੍ਰੋਬਲਮ ਨਹੀਂ ਆਈ।
ਹੂੰ।
ਤੋ ਮੈਂ ਆਪਣੇ ਆਪ ਵਿੱਚ ਬਹੁਤ ਜ਼ਿਆਦਾ ਨਾ ਕੌਨਫੀਡੈਂਟ ਸੀ ਵੀ ਆਪਾਂ ਨੂੰ ਕੋਈ ਚੱਕਰ ਨਹੀਂ।